ਕਾਲ ਸਾਹਿਬ ਗਾਇ ਗੁਰ ਦੀ ਕੀ ਫਤਿਹ ਸ਼੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਦਿੱਲੀ ਦੀ ਧਰਤੀ ਤੋਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਪੰਥ ਨੂੰ ਹੁਕਮ ਕੀਤਾ ਸੀ ਬਾਬਾ ਬਸੇ ਗ੍ਰਾਮ ਬਕਾਲੇ ਆਪਣੀ ਸੰਗਤ ਆਪ ਸੰਭਾਲੇ ਤਾਂ ਗੁਰੂ ਤੇਗ ਬਹਾਦਰ ਪਾਸ਼ਾ ਕਿਉਂਕਿ ਉਹਦੋਂ ਬਾਬੇ ਬਕਾਲੇ ਸੀ ਤੇ ਉਹ ਰਿਸ਼ਤੇ ਦੇ ਵਿੱਚ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੇ ਬਾਬਾ ਜੀ ਲੱਗਦੇ ਸੀ ਦਾਦਾ ਜੀ ਲੱਗਦੇ ਸੀ ਤੋ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਬਚਨ ਬੜਾ ਸਪਸ਼ਟ ਹੀ ਵੀ ਹੁਣ ਜਿਹੜੀ ਗੁਰੀਾਈ ਆ ਗੁਰੂ ਤੇਗ ਬਹਾਦਰ ਪਾਸ਼ਾ ਨੂੰ ਦਿੱਤੀ ਆ ਪਰ ਉਸ ਵੇਲੇ ਵੀ ਜਿਹੜੇ ਦੰਬੀ ਤੇ ਪਖੰਡੀ ਲੋਕ ਆ ਇਹਨਾਂ ਨੇ ਆਪਣੀਆਂ ਇੱਥੇ ਅਲੱਗ ਗੱਡੀਆਂ ਲਾ ਲਈਆਂ ਸੀ ਤੇ ਜਦੋਂ ਬਾਬਾ ਮੱਖਣ ਸ਼ਾਹ ਲੁਬਾਣਾ ਜਿਨ੍ਹਾਂ ਨੇ ਅਰਦਾਸ ਕੀਤੀ ਸੀ ਜਦੋਂ ਉਹਨਾਂ ਦਾ ਬੇੜਾ ਡੁੱਬਦਾ ਸੀ ਉਹ ਆਪਣੀ ਅਰਦਾਸ ਦੇ ਮੁਤਾਬਕ ਭੇਟਾ ਅਰਪਣ ਕਰਨ ਆਏ ਗੁਰੂ ਪਾਸ਼ਾ ਜੀ ਨੂੰ ਤਾਂ ਉੱਥੇ ਬਾਹਰ ਬਹੁਤ ਬੈਠੇ ਸੀ ਉਹਨਾਂ ਨੇ ਪੰਜ-ਪੰਜ ਮੋਰਾ ਰੱਖੀਆਂ ਉਹ ਬੜੇ ਉਹਨਾਂ ਨੂੰ ਖੁਸ਼ੀਆਂ ਦਿੰਦੇ ਪਰ ਉਹ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਗਏ ਤੇ ਗੁਰੂ ਸਾਹਿਬ ਨੇ ਆਖਿਆ ਸੀ ਭਈ ਇਹ ਪੂਰੀ ਭੇਟਾ ਨਹੀਂ ਆ ਤੇ ਪੂਰੀ ਭੇਟਾ ਨਾ ਹੋਣ ਕਰਕੇ ਤੁਸੀਂ ਪੂਰੀ ਭੇਟਾ ਰੱਖੋ ਤਾਂ ਉਦੋਂ ਫੇਰ ਬਾਬਾ ਮੱਖਣਸ਼ਾਹ ਲਬਾਣੇ ਨੇ ਇਸੇ ਧਰਤੀ ਤੇ ਕੋਠੇ ਚੜ੍ਹ ਤੇ ਉਹ ਕਾ ਦਿੱਤਾ ਸੀ ਲਾਧੋ ਰੇ ਲਾਧੋ ਰੇ ਸਾਚਾ ਗੁਰੂ ਲਾਧੋ ਰੇ ਤੇ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪ੍ਰਗਟ ਹੋਏ ਆ ਫੇਰ ਤੋਂ ਤੇ ਉਹਦੇ ਤੋਂ ਬਾਅਦ ਉਹਨਾਂ ਨੇ ਹਿੰਦੁਸਤਾਨ ਦਾ ਪਰਮਣ ਕੀਤਾ ਔਰੰਗਜ਼ੇਬ ਜਿਹੜਾ ਸੀ ਉਹ ਬਹੁਤ ਜ਼ਿਆਦਾ ਜ਼ੁਲਮ ਕਰਦਾ ਸੀ ਤਿਲਕ ਜੰਜੂ ਲਾ ਰਿਆ ਸੀ ਉਦੋਂ ਤਾਂ ਗੁਰੂ ਪਾਤਸ਼ਾਹ ਜੀ ਨੇ ਤਿਲਕ ਜੰਜੂ ਦੀ ਰੱਖ ਲਈ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ ਅੱਜ ਮੈਂ ਮਹਿਸੂਸ ਕਰਦਾ ਹਾਂ ਵੀ ਅੱਜ ਜਦੋਂ ਕੁਝ ਇਦਾਂ ਦੀਆਂ ਗੱਲਾਂ ਹੁੰਦੀਆਂ ਸਾਹਮਣੇ ਵੀ ਕਈ ਥਾਵਾਂ ਦੇ ਉੱਤੇ ਸਿੱਖਾਂ ਦੇ ਅਕਾਰ ਲਵਾਏ ਜਾਂਦੇ ਆ ਕੜੇ ਲਵਾਏ ਜਾਂਦੇ ਆ ਤਾਂ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਆਪਾਂ ਸ਼ਹੀਦੀ ਦਿਹਾੜਾ ਮਨਾਉਣਾ ਹਨ ਸ਼ਤਾਬਦੀ ਮਨਾਉਣੀ ਆ ਤਾਂ ਉਹਨੂੰ ਦੇਸ਼ ਦੇ ਹਾਕਮਾਂ ਨੂੰ ਇਹ ਨਿਸ਼ਚਿਤ ਕਰਨਾ ਚਾਹੀਦਾ ਕਿ ਜਿਹੜੇ ਸਿੱਖਾਂ ਦਾ ਗੁਰੂ ਨੌਵਾਂ ਗੁਰੂ ਤਿਲਕ ਤੇ ਜੰਝੂ ਤੇ ਧਾਰਮਿਕ ਇਹਨਾਂ ਦੀ ਚਿੰਨਾ ਦੀ ਰਾਖੀ ਲਈ ਸ਼ਹਾਦਤ ਦੇ ਗਿਆ ਉਸ ਗੁਰੂ ਸਾਹਿਬ ਦੇ ਜਿਹੜੇ ਸਿੱਖ ਵਾ ਉਹਨਾਂ ਨੂੰ ਵੀ ਆਪਣੇ ਪੰਜ ਕਕਾਰ ਧਾਰਨ ਕਰਨ ਦੀ ਇੱਥੇ ਖੁੱਲ ਆ ਔਰ ਸੰਵਿਧਾਨਕ ਸਾਨੂੰ ਰਾਈਟ ਆ ਇਹ ਇਸ ਮੁਲਕ ਦੇ ਅੰਦਰ ਕੋਈ ਵੀ ਕਰਦਾ ਸਾਡੇ ਕੜੇ ਲਵਾਉਂਦਾ ਜਾਂ ਕਿਰਪਾਨਾ ਲਵਾਉਂਦਾ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਇਹ ਕੜਿਆਂ ਵਾਲਿਆਂ ਤੇ ਕਿਰਪਾਨਾਂ ਵਾਲਿਆਂ ਨਹੀਂ ਇਹ ਮੁਲਕ ਆਜ਼ਾਦ ਕਰਵਾਇਆ ਤੇ ਇਹ ਆਜ਼ਾਦੀ ਦਾ ਨਿਖ ਮੰਨਦੇ ਆ ਤਾਂ ਗੁਰੂ ਤੇਗ ਬਹਾਦਰ ਪਾਸ਼ਾ ਦੀ ਅੱਜ ਦਾ ਦਿਨ ਵੀ ਜਾਂ ਅਗਲੀ ਸਤਾਬਦੀ ਮਨਾਉਂਦਿਆਂ ਵੀ ਸਾਨੂੰ ਇਹਨਾਂ ਗੱਲਾਂ ਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਵੀ ਹਰੇਕ ਨੂੰ ਆਪਣੇ ਧਰਮ ਦੇ ਮੁਤਾਬਕ ਚਿੰਨ ਪਾਉਣ ਦੀ ਬੋਲਣ ਦੀ ਚੱਲਣ ਦੀ ਆਜ਼ਾਦੀ ਆ ਨਾਲ ਹੀ ਇਥੋਂ ਪਾਤਸ਼ਾਹ ਨੇ ਸੱਚਾ ਗੁਰੂ ਪ੍ਰਗਟ ਕੀਤਾ ਅੱਜ ਇੱਥੇ ਵੀ ਬੜੇ ਦੰਬੀ ਪਖੰਡੀ ਮਾਜੇ ਦੇ ਵਿੱਚ ਝੂਠੇ ਚਮਤਕਾਰਾਂ ਵਾਲੇ ਵੀ ਹੈਗੇ ਆ ਉਹਦੇ ਤੋਂ ਸੰਗਤਾਂ ਨੇ ਸੁਚੇਤ ਰਹਿਣਾ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਬਾਕੀ ਆਪੋ ਆਪਣੇ ਧਰਮ ਦੇ ਮੁਤਾਬਕ ਆਪਣੇ ਇਸ਼ਟ ਦੀ ਪੂਜਾ ਜਿਹੜੀ ਉਹ ਕਰਦੇ ਆ